ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਤੇ ਦੇ ਸੰਬੰਧ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਕਿ ਆ ਭਾਈ ਸਾਹਿਬ ਵੱਲੋਂ ਬੱਚਿਆਂ ਨੂੰ ਗੁਰਬਾਣੀ ਕੰਠ ਮੁਕਾਬਲੇ ਤੇ ਕਵਿਤਾ ਆਦਿਕ ਬੱਚਿਆਂ ਕੋਲੋਂ ਸੁਣੇ ਜਾ ਰਹੇ ਨੇ, ਜਿਸ ਦੇ ਪ੍ਰਤੀ ਭਾਈ ਸਾਹਿਬ ਵੱਲੋਂ ਜਿਹੜੇ ਬੱਚੇ ਨੇ ਉਹਨਾਂ ਨੂੰ, ਜਿਹੜੇ ਬੱਚੇ ਕੇਸ ਰੱਖਣਾ ਚਾਹੁੰਦੇ ਨੇ ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਬੱਚੇ ਗੁਰਬਾਣੀ ਕੰਠ ਸੁਣਾ ਰਹੇ ਨੇ, ਗੁਰਬਾਣੀ ਸੁਣਾ ਰਹੇ ਨੇ ਤੇ ਕਵਿਤਾ ਸੁਣਾ ਰਹੇ ਨੇ, ਉਹਨਾਂ ਨੂੰ ਇਹ ਸਾਈਕਲ ਦਿੱਤਾ ਜਾ ਰਿਹਾ ਹੈ। ਸੋ ਭਾਈ ਸਾਹਿਬ ਵੱਲੋਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ। ਗੁਰਦੁਆਰਾ ਗੁਰੂ ਸਾਹਿਬਾਨ ਨਾਲ ਬੜਾ ਪਿਆਰ ਹੈ ਜਿਨ੍ਹਾਂ ਦਾ, ਤੇ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਦਾਸ ਵੱਲੋਂ ਸਮੂਹ ਸੰਗਤਾਂ ਸੁਣ ਰਹੀਆਂ ਗੁਰੂ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਬੇਨਤੀ ਆ, ਤੁਸੀਂ ਮਹਾਨ ਧਰਤੀ ਖਾਲਸੇ ਦੇ ਪਹੁੰਚੇ ਹੋ, ਗੁਰੂ ਤੇਗ ਬਹਾਦਰ ਮਹਾਰਾਜ ਸ਼ਹਾਦਤ ਨੂੰ ਪਹੁੰਚੇ ਹੋ, ਜੀ ਆਇਆਂ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਇੱਥੇ ਰਿਕਾਰਡਿੰਗ ਕਰਕੇ ਜਿਹੜੀ ਸੁਣਾਉਂਦੇ ਹੋ, ਸ- ਸੰਗਤਾਂ ਤੱਕ ਪਹੁੰਚਾਉਂਦੇ ਹੋ, ਦੂਰ ਦਰਾਡੇ ਤੱਕ। ਸੋ ਭਾਈ ਸਾਹਿਬ ਜੀ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਅ, ਸਮੇਂ ਤੋਂ ਲੈ ਕੇ ਇਸ ਤਰ੍ਹਾਂ ਦੇ ਉਪਰਾਲੇ ਸਤਿਗੁਰੂ ਜੀ ਕਰਾਉਂਦੇ ਆ, ਕਰਦੇ ਆ ਰਹੇ ਆ ਮਹਾਰਾਜ ਦੀ ਕਿਰਪਾ ਨਾਲ। ਸੋ ਸ਼ਹੀਦੀ ਸ਼ਤਾਬਦੀ ਤੇ ਐਤਕੀ ਪਹਿਲੀ ਵਾਰ ਜਿਹੜੇ ਆ ਉਹ ਰੇਂਜਰ ਸਾਈਕਲ ਅ, ਮਹਾਰਾਜ ਦੀ ਕਿਰਪਾ ਨਾਲ ਦੇ ਰਹੇ ਆ ਜੀ, ਕਿਉਂਕਿ ਪਹਿਲਾਂ ਸਾਢੇ ਪੰਜ ਸੌ ਸਾਲਾਂ ਤੇ ਦਸਤਾਰ ਲੰਗਰ ਲਾਇਆ ਸੀ ਅਸੀਂ। ਉਹ ਤੋਂ ਬਾਅਦ ਜਿਹੜੀ ਗੋਇੰਦਵਾਲ ਸਾਹਿਬ ਸ਼ਤਾਬਦੀ ਮਨਾਈ ਗਈ ਸੀ, ਉਦੋਂ ਵੀ ਦਸਤਾਰ ਲੰਗਰ ਤੇ ਬੱਚਿਆਂ ਨੂੰ ਗਿਫਟ ਦਿੱਤੇ ਸੀ। ਪਰ ਇੱਥੇ ਸ਼ਤਾਬਦੀ ਤੇ ਜੋ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਨਾ ਰਹੇ ਆ, ਸ਼ੀਸ਼ਗੰਜ ਸਾਹਿਬ ਤੇ ਅਨੰਦਪੁਰ ਸਾਹਿਬ, ਸੋ ਇੱਥੇ ਮਹਾਰਾਜ ਦੀ ਕਿਰਪਾ ਨਾਲ ਰੇਂਜਰ ਸਾਈਕਲ ਬੱਚਿਆਂ ਨੂੰ ਜੋ ਬਾਣੀ ਕੰਠ ਜੇ ਬੱਚੇ ਸੁਣਾਉਂਦੇ ਆ ਵਧੀਆ ਐਨ, ਉਹਨਾਂ ਨੂੰ ਫਿਰ ਸੁਣ ਕੇ ਰੋਜ਼ ਸ਼ਾਮ ਨੂੰ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਰੋਜ਼ਾਨਾ ਸ਼ਾਮ ਨੂੰ ਜਿਹੜਾ ਸਾਈਕਲ ਆ ਇਨਾਮ ਵਿੱਚ ਬੱਚਿਆਂ ਨੂੰ ਉਹ ਸ਼ਾਮ ਨੂੰ ਚਾਰ ਵਜੇ ਦਿੱਤਾ ਜਾਂਦਾ ਜੀ। ਹਾਂਜੀ।
ਸੋ ਕਿੰਨੇ ਕੁ ਸਮੇਂ ਬਾਅਦ ਦਿੱਤਾ ਜਾਵੇਗਾ ਸਾਈਕਲ ਜੀ?
ਬਾ ਹੁਣੇ ਭਾਈ ਸਾਹਿਬ ਅਸੀਂ ਸਾਈਕਲ ਜਿਹੜਾ ਉਹ ਇਹ ਉਹ ਦੇ ਦੇਣਾ, ਤਾਂ ਕਿ ਬੱਚੇ ਜਿਹੜੇ ਆ ਆ ਮਹਾਰਾਜ ਦੀ ਕਿਰਪਾ ਨਾਲ ਜਿਵੇਂ ਕਿ ਸਾਡੇ ਕੋਲ ਆਉਂਦੇ ਆ, ਸ਼ਾਮ ਨੂੰ ਚਾਰ ਵਜੇ ਤੱਕ ਟਾਈਮ ਹੁੰਦਾ ਸਾਡਾ, ਸਾਢੇ ਨੌ ਦਸ ਵਜੇ ਸ਼ੁਰੂ ਹੋ ਜਾਂਦੇ ਆ ਅਸੀਂ, ਤੇ ਸ਼ਾਮ ਨੂੰ ਚਾਰ ਵਜੇ ਤੱਕ ਉਹ ਤੋਂ ਪਹਿਲਾਂ ਸੁਣ ਕੇ ਜਿਹੜੇ ਬੱਚੇ ਵਧੀਆ ਸੁਣਾਉਂਦੇ ਆ ਉਹਨਾਂ ਨੂੰ ਫਿਰ ਇਹ ਅ- ਸਾਈਕਲ ਜਿਹੜਾ ਹੈ ਇਨਾਮ 'ਚ, ਹੋਰ ਵੀ ਗਿਫਟ ਜਿਹੜੇ ਬੱਚਿਆਂ ਨੂੰ ਉਹ ਇਨਾਮ 'ਚ ਦਿੱਤੇ ਜਾਂਦੇ ਆ, ਜਿਵੇਂ ਕਿ ਸ਼ੀਲਡਾਂ ਬਣਾਈਆਂ ਹੋਈਆਂ ਨੇ, ਹੋਰ ਵੀ ਆਦਿਕ। ਹਾਂਜੀ।
ਸੋ ਇਹ ਸਨ ਭਾਈ ਸਾਹਿਬ ਜਿਨ੍ਹਾਂ ਨੂੰ ਵੱਲੋਂ ਬੱਚਿਆਂ ਨੂੰ ਇਨਾਮ ਦਿੱਤੇ ਜਾ ਰਹੇ ਆ ਜੀ। ਸੋ ਚੜ੍ਹਦੀ ਕਲਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, ਸ੍ਰੀ ਅਨੰਦਪੁਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।